ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਤੁਹਾਡੀ ਐਕਸਰਸਾਈਜ਼ ਦੇ ਨਾਲ ਹੀ, ਵਧੀਆ ਖਾਣ ਪਾਣ ਦੇ ਨਾਲ ਹੀ ਬਿਹਤਰ ਹੋ ਸਕਦੀ ਹੈ, ਅੱਛੇ ਧਰਮ ਸਾਧਨਾ ਨਾਲ ਹੀ ਬਿਹਤਰ ਹੋ ਸਕਦੀ ਹੈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਸੋ ਇਸ ਤਰ੍ਹਾਂ ਦੀ ਖੁਮਾਰੀ ਹੋਵੇ ਤੇ ਫਿਰ ਤੁਹਾਨੂੰ ਬਾਕੀ ਕਿਸੇ ਹੋਰ ਨਸ਼ੇ ਦੀ ਤਿਆਰੀ ਦੀ ਜ਼ਰੂਰਤ ਨਹੀਂ ਹੈ। ਜੋ ਤੁਹਾਡੀ ਮੁਸ਼ੱਕਤ ਹੈ ਨਾ, ਸਿਡਨੀ ਯੂਨੀਵਰਸਿਟੀ ਦਾ ਇੱਕ ਸਰਵੇ ਹੈ ਕਿ ਬਾਈ ਸੌ ਕਦਮ ਰੋਜ਼ ਚੱਲਣ ਤੋਂ ਬਾਅਦ ਤੁਹਾਡੇ ਜੀਵਨ ਦੀ ਜਿਉਣ ਦੀ ਜਿਹੜੀ ਪ੍ਰਤਿਆਸ਼ਾ ਹੈ ਉਹ ਹੋਰ ਅੱਗੇ ਵੱਧ ਜਾਂਦੀ ਹੈ, ਜ਼ਿੰਦਗੀ ਜਿਉਣ ਦਾ ਹੋਰ ਸਬੱਬ, ਯਾਨੀ ਬਾਈ ਸੌ ਕਦਮ ਵਾਧੂ ਚੱਲਣ ਨਾਲ ਜਿੰਨਾ ਤੁਸੀਂ ਚੱਲਦੇ ਹੋ। ਚੰਗੀ ਸਿਹਤ ਤੇ ਲੰਬੀ ਉਮਰ ਦੇ ਵਾਸਤੇ ਸਰੀਰਕ ਗਤੀਵਿਧੀਆਂ ਦਾ ਸਿੱਧਾ ਸੰਬੰਧ ਹੈ। British Journal of Sports and Medicine ਦੀ ਇਹ ਰਿਪੋਰਟ ਖੁਲਾਸੇ ਕਰਦੀ ਹੈ, ਜਿਸ ਦੇ ਵਿੱਚ ਇਹ ਹੈ ਕਿ ਆਮ ਜਿੰਨਾ ਤੁਸੀਂ ਤੁਰਦੇ ਹੋ ਉਸ ਦੇ ਨਾਲੋਂ ਅਗਰ ਬਾਈ ਸੌ ਕਦਮ ਜ਼ਿਆਦਾ ਚੱਲ ਪਓ ਤਾਂ ਤੁਹਾਡੀ ਜ਼ਿੰਦਗੀ 'ਚ ਇੱਕ ਬਦਲਾਅ ਆਏਗਾ। ਇਸ ਖੋਜ ਦੇ ਮੁਤਾਬਕ ਹਰ ਦਿਨ ਬਾਈ ਸੌ ਕਦਮਾਂ ਤੋਂ ਉੱਪਰ ਹਰੇਕ ਕਦਮ ਤੁਹਾਡੇ ਦਿਲ ਵਾਸਤੇ ਤੁਹਾਡੀ ਲੰਮੀ ਉਮਰ ਦੇ ਜੋਖਮ ਨੂੰ ਘੱਟ ਕਰਦਾ ਹੈ। ਹਰ ਕਦਮ ਜ਼ਿੰਦਗੀ ਦੇ ਵਿੱਚ ਤੁਹਾਡੀ ਜਿਹੜੀ ਉਮੀਦ ਹੈ ਉਹ ਹੋਰ ਵਧਾਉਂਦਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਛੇਤੀ ਮੌਤ ਦਾ ਕਾਰਨ ਜਿਹੜਾ ਸਭ ਤੋਂ ਘੱਟ ਜੋਖਮ ਹਰ ਦਿਨ ਨੌ ਹਜ਼ਾਰ ਤੋਂ ਦਸ ਹਜ਼ਾਰ ਕਦਮ ਚੱਲਣ ਵਾਲੇ ਲੋਕਾਂ ਨੂੰ ਹੁੰਦਾ ਹੈ। ਜਾਣੀ ਜਿਹੜੇ ਲੋਕ, ਮਾਹਿਰਾਂ ਦਾ ਮੰਨਣਾ ਹੈ ਕਿ ਛੇਤੀ ਮੌਤ ਦਾ ਕਾਰਨ ਸਭ ਤੋਂ ਘੱਟ ਜੋਖਮ ਹਰ ਦਿਨ ਨੌ ਤੋਂ ਦਸ ਹਜ਼ਾਰ, ਸਾਢੇ ਦਸ ਹਜ਼ਾਰ ਕਦਮ ਵਾਲੇ ਕਦਮ ਚੱਲਣ ਵਾਲੇ ਲੋਕਾਂ ਨੂੰ ਹੁੰਦਾ ਹੈ। ਜਿਹੜੇ ਲੋਕ ਜਾਣੀ ਰੋਜ਼ ਨੌ ਤੋਂ ਲੈ ਕੇ ਦਸ ਹਜ਼ਾਰ, ਸਾਢੇ ਦਸ ਹਜ਼ਾਰ, ਗਿਆਰਾਂ ਹਜ਼ਾਰ ਡਿੰਗਾ ਪੱਟਦੇ ਨੇ, ਉਹਨਾਂ ਨੂੰ ਇਹ ਜੋਖਮ ਬਹੁਤ ਘੱਟ ਹੁੰਦਾ ਹੈ। ਤੁਸੀਂ ਕਦੇ ਆਪਣੇ ਰੋਜ਼ ਦੇ ਸਟੈਪ ਗਿਣਿਓ ਕਿ ਤੁਸੀਂ ਰੋਜ਼ ਕਿੰਨੇ ਕੁ ਕਦਮ ਚੱਲਦੇ ਹੋ। ਦਿਲ ਦੇ ਦੌਰੇ, ਸਟ੍ਰੋਕ ਤੋਂ ਬਚਣ ਦੀ ਗੱਲ ਅਗਰ ਕਹੀ ਗਈ ਤਾਂ ਇਸ ਦਾ ਸਭ ਤੋਂ ਜ਼ਿਆਦਾ ਖਤਰਾ ਹਰ ਦਿਨ ਸਤਾਨਵੇਂ ਸੌ ਕਦਮ ਚੱਲਣ ਵਾਲਿਆਂ ਨੂੰ ਹੁੰਦਾ ਹੈ। ਇਸ ਖੋਜ ਦੇ ਮੁਤਾਬਕ ਇਹ ਸਿੱਟਾ ਕੱਢਿਆ ਗਿਆ ਕਿ ਰੋਜ਼ਾਨਾ ਜੋ ਨੌ ਹਜ਼ਾਰ ਤੋਂ ਲੈ ਕੇ ਸਾਢੇ ਦਸ ਹਜ਼ਾਰ ਕਦਮ ਚੱਲਦੇ ਨੇ, ਉਹਨਾਂ ਦੀ ਜਲਦੀ ਮੌਤ ਦਾ ਜੋਖਮ ਉਨਤਾਲੀ ਫੀਸਦੀ, ਸਟ੍ਰੋਕ, ਦਿਲ ਦੇ ਦੌਰੇ ਦਾ ਖਤਰਾ ਵੀਹ ਫੀਸਦੀ ਤੱਕ ਘੱਟ ਜਾਂਦਾ ਹੈ। ਯਾਨੀ ਜਿਹੜੇ ਨੌ ਹਜ਼ਾਰ ਕਦਮਾਂ ਤੋਂ ਘੱਟ ਚੱਲਦੇ ਨੇ ਉਹਨਾਂ ਨੂੰ ਇਹ ਖਤਰਾ ਜ਼ਿਆਦਾ ਹੈ। ਤੇ ਇਹਨਾਂ ਦੋਨੇ ਮਾਮਲਿਆਂ ਦੇ ਵਿੱਚ ਜਾਣੀ ਕਿ ਰੋਜ਼ਾਨਾ ਚਾਰ ਹਜ਼ਾਰ ਤੋਂ ਪੰਤਾਲੀ ਸੌ ਕਦਮ ਜਿਹੜੇ ਚੱਲਣ ਨਾਲ ਤੁਹਾਨੂੰ ਫਾਇਦਾ ਮਿਲ ਜਾਂਦਾ ਹੈ। ਇਸ ਖੋਜ ਦੇ ਵਿੱਚ ਸੱਤਰ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਡਾਇਬਟੀਜ਼ ਦਾ ਖਤਰਾ ਉਨਤਾਲੀ ਫੀਸਦੀ ਤੱਕ ਘੱਟ ਕੀਤਾ ਜਾ ਸਕਦਾ ਹੈ ਔਰ ਰੋਜ਼ਾਨਾ ਸਿਰਫ ਤੀਹ ਮਿੰਟ ਚੱਲਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਵਜ਼ਨ ਘੱਟ ਕਰਨ ਦੇ ਨਾਲ ਨਾਲ ਮਾਸਪੇਸ਼ੀਆਂ ਦੀ ਸ਼ਕਤੀ ਤੇ ਸਹਿਣਸ਼ੀਲਤਾ ਵੀ ਜਿਹੜੀ ਹੈ, ਸਹਿਣ ਸ਼ਕਤੀ ਵੀ ਉਹ ਵੱਧਦੀ ਹੈ। ਤੇਜ਼ ਗਤੀ ਨਾਲ ਚੱਲਣ ਕਰਕੇ ਜਿਹੜਾ ਡਾਇਬਟੀਜ਼ ਹੈ, ਸ਼ੂਗਰ ਹੈ, ਇਹਦਾ ਖਤਰਾ ਵੀ ਉਨਤਾਲੀ ਫੀਸਦੀ ਘੱਟ ਹੋ ਜਾਂਦਾ ਹੈ।
ਵਰਤ ਰੱਖਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਹੁਣ ਸ਼ਿਵ ਜੀ ਦਾ ਵਰਤ ਰੱਖ ਲਓ ਜਾਂ ਉਹ ਲਾ ਲਓ, ਇਹ ਧਰਮ ਦੇ ਵਿੱਚ ਇਹ ਚੀਜ਼ ਆਈ ਹੋਣੀ ਆ। ਇਸਲਾਮ ਦੇ ਵਿੱਚ ਰੋਜ਼ੇ ਵੀ ਰੱਖੇ ਜਾਂਦੇ ਨੇ, ਉਹ ਵਰਤ ਦਾ ਇੱਕ ਕਾਰਨ ਧਾਰਮਿਕ ਬਣਾ ਕੇ ਪੇਸ਼ ਕੀਤਾ ਗਿਆ। ਪਰ ਜੇ ਵਰਤ ਨੂੰ ਤੁਸੀਂ ਸਾਇੰਟੀਫਿਕ ਆਧਾਰ ਤੇ ਵੇਖੋ ਤਾਂ ਵਰਤ ਕਿਸੇ ਹੱਦ ਤੱਕ ਫਾਇਦੇਮੰਦ ਵੀ ਹੈ। ਸਿਹਤਮੰਦ ਰਹਿਣ ਦੇ ਵਾਸਤੇ ਤੁਹਾਡੀ ਸੰਤੁਲਿਤ ਜੀਵਨ ਸ਼ੈਲੀ ਬਹੁਤ ਜ਼ਰੂਰੀ ਹੈ। University of University of California ਦੇ ਵਿੱਚ ਹੋਈ ਖੋਜ ਦੇ ਮੁਤਾਬਕ ਐਮ ਐਫ ਡੀ ਯਾਨੀ ਕਿ ਫਾਸਟਿੰਗ ਮਿਮਿਕਿੰਗ ਮਿਮਕਿੰਗ ਡਾਈਟ ਦੇ ਵਿੱਚ ਬਾਇਓਲੋਜੀਕਲ ਉਮਰ ਢਾਈ ਸਾਲ ਤੱਕ ਇਸ ਦੇ ਨਾਲ ਵੱਧ ਜਾਂਦੀ ਹੈ। ਇਸ ਲਈ ਮਹੀਨੇ ਦੇ ਵਿੱਚ ਪੱਚੀ ਦਿਨ ਨਾਰਮਲ ਡਾਈਟ ਤੋਂ ਬਾਅਦ ਅਗਰ ਪੰਜ ਦਿਨ ਤੁਸੀਂ ਲਗਾਤਾਰ ਪਾਣੀ ਜਾਂ ਬਹੁਤ ਹੀ ਹਲਕੇ ਖਾਣੇ ਤੇ ਰਹਿੰਦੇ ਹੋ ਤਾਂ ਇਹ ਤੁਹਾਡੇ ਲਈ ਫਾਇਦੇਮੰਦ ਹੁੰਦਾ ਹੈ। ਇਸ ਖੋਜ ਦੇ ਮੁਤਾਬਕ ਵਿਗਿਆਨੀਆਂ ਨੇ ਖੋਜਿਆ ਕਿ ਸੈੱਲ ਜ਼ਿਆਦਾ ਐਕਟਿਵ ਹੋਵੇ ਤਾਂ ਇਮਿਊਨ ਸਿਸਟਮ ਬਿਹਤਰ ਹੁੰਦਾ ਹੈ। ਹਾਲਾਂਕਿ ਦੇਸ਼ ਦੇ ਵਿੱਚ, ਭਾਰਤ ਵਿੱਚ ਜਿਹੜੀ ਸਥਿਤੀ ਹੈ ਕਿ ਕਿਡਨੀ ਦੇ ਮਰੀਜ਼ ਲਗਾਤਾਰ ਵੱਧ ਰਹੇ ਨੇ। ਹੁਣ ਬਜ਼ੁਰਗਾਂ ਦੇ ਵਿੱਚ ਨਾਲੋਂ ਜ਼ਿਆਦਾ ਨੌਜਵਾਨ ਇਸ ਕਿਡਨੀ ਦੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਦੇਸ਼ ਦੇ ਵਿੱਚ ਹਰ ਪੰਜਵਾਂ ਵਿਅਕਤੀ ਕਿਡਨੀ ਨਾਲ ਸੰਬੰਧਿਤ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ। ਇੰਡੀਅਨ ਜਰਨਲ ਆਫ ਨੈਫਰੋਲੋਜੀ ਦੇ ਵਿੱਚ ਛਪੀ ਖੋਜ ਦੇ ਮੁਤਾਬਕ ਇਹ ਸਪਸ਼ਟ ਹੈ ਕਿ ਪਿਛਲੇ ਦੋ ਦਹਾਕਿਆਂ ਦੇ ਵਿੱਚ, ਪਿਛਲੇ ਵੀਹ ਸਾਲਾਂ ਦੇ ਦੌਰਾਨ ਕਿਡਨੀ ਦੇ ਵਿੱਚ ਮੌਤ ਦੇ ਮਾਮਲੇ ਪੰਜਾਹ ਫੀਸਦੀ ਵਧੇ ਨੇ ਇੰਡੀਆ 'ਚ। ਯਾਨੀ ਵੀਹ ਸਾਲਾਂ ਦੇ ਵਿੱਚ ਕਿਡਨੀ ਨਾਲ ਮੌਤ ਦੇ ਮਾਮਲੇ ਪੰਜਾਹ ਫੀਸਦੀ ਵਧੇ ਨੇ। ਕਿਡਨੀ ਦੇ ਵਿੱਚ ਪੱਥਰੀ ਹੁਣ ਵੀਹ ਤੋਂ ਤੀਹ ਸਾਲ ਦੇ ਨੌਜਵਾਨਾਂ ਨੂੰ ਆਮ ਹੋਣ ਲੱਗੀ ਹੈ। ਇਹਦੀ ਸਭ ਤੋਂ ਵੱਡੀ ਵਜ੍ਹਾ ਆ ਫਾਸਟ ਫੂਡ ਤੇ ਐਕਸਰਸਾਈਜ਼ ਨਾ ਕਰਨਾ। ਸੋ ਜਿਸ ਤਰ੍ਹਾਂ ਇਹ ਹੈ ਕਿ ਜਿਹੜੇ ਲੋਕ ਨੌ ਹਜ਼ਾਰ ਤੋਂ ਘੱਟ ਕਦਮ ਤੁਰਦੇ ਨੇ, ਉਹਨਾਂ ਦੇ ਨਾਲੋਂ ਜਿਹੜੇ ਲੋਕ ਨੌ ਹਜ਼ਾਰ ਤੋਂ ਗਿਆਰਾਂ ਹਜ਼ਾਰ ਤੱਕ, ਯਾਨੀ ਕਿ ਰੋਜ਼ ਤੁਸੀਂ ਬਾਈ ਸੌ ਕਦਮ ਅਗਰ ਰੂਟੀਨ ਦੇ ਨਾਲੋਂ ਜ਼ਿਆਦਾ ਤੁਰਦੇ ਹੋ ਤਾਂ ਤੁਹਾਡਾ ਦਿਲ ਦੇ ਦੌਰੇ ਦਾ, ਤੁਹਾਡਾ ਡਾਇਬੀਟੀਜ਼ ਦਾ, ਤੁਹਾਡਾ ਹੋਰ ਬਿਮਾਰੀਆਂ ਦਾ ਖਤਰਾ ਚਾਲੀ ਫੀਸਦੀ ਤੱਕ ਘੱਟ ਜਾਂਦਾ ਹੈ। ਸੋ ਇਸ ਕਰਕੇ ਵਾਕ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਦਿਨੇ ਸੈਰ ਕੀਤੀ ਜਾਵੇ। ਜੇ ਤੁਸੀਂ ਸਕੂਟਰ 'ਤੇ ਜਾਣਾ, ਉਹਦੀ ਬਜਾਏ ਸਾਈਕਲ 'ਤੇ ਜਾਇਆ ਜਾ ਸਕਦਾ ਹੈ। ਸਾਈਕਲ 'ਤੇ ਜਾਂਦੇ ਹੋ ਤਾਂ ਉਹਦੀ ਜਗ੍ਹਾ ਪੈਦਲ ਜਾਇਆ ਜਾ ਸਕਦਾ ਹੈ। ਲਿਫਟ 'ਚ ਚੜ੍ਹਨ ਦੇ ਨਾਲੋਂ ਪੌੜੀਆਂ ਚੜ੍ਹ ਲਓ ਰੋਜ਼ਮੱਰਾ, ਉਹ ਚੰਗੀਆਂ ਨੇ। ਅਸੀਂ ਕੋਰਟ ਕਚਹਿਰੀ ਕਿਤੇ ਵੀ ਜਾਂਦੇ ਹਾਂ, ਅਸੀਂ ਭੱਜ ਕੇ ਤਵੱਜੋ ਲਿਫਟ ਨੂੰ ਦਿੰਦੇ ਹਾਂ ਕਿ ਯਾਰ ਲਿਫਟ 'ਚ ਜਾਇਆ ਜਾਵੇ, ਬਟਨ ਦੱਬਿਆ ਉੱਪਰ, ਬਟਨ ਦੱਬਿਆ ਥੱਲੇ। ਪਰ ਜੇ ਤੁਸੀਂ ਪੌੜੀਆਂ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੀ ਰੂਟੀਨ 'ਚ ਹੀ ਸੈਰ ਹੋ ਜਾਂਦੀ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ। ਉਹ ਕਹਿੰਦੇ ਆ ਨਾ ਕਿ ਜੇ ਦੌੜ ਸਕੋ ਤਾਂ ਤੁਰੋ ਨਾ, ਜੇ ਤੁਰ ਸਕੋ ਤਾਂ ਰੁਕੋ ਨਾ।
ਜੇ ਤੁਰ ਸਕੋ ਤਾਂ ਬੈਠੋ ਨਾ, ਕਿਉਂਕਿ ਬੈਠਣ ਵਾਲਿਆਂ ਦੇ ਭਾਗ ਵੀ ਬੈਠ ਜਾਂਦੇ ਨੇ। ਸੋ ਇਸ ਕਰਕੇ ਜ਼ਿੰਦਗੀ ਐਕਸਰਸਾਈਜ਼ ਦਾ ਨਾਂ ਹੈ ਅਤੇ ਕਦੇ ਕਦਮ ਗਿਣ ਲਿਆ ਕਰੋ ਆਪਣੇ ਸਵੇਰ ਤੋਂ ਸ਼ਾਮ ਤੱਕ। ਵੈਸੇ ਜਾਪਾਨ ਦੇ ਲੋਕ ਐਵਰੇਜ ਛੇ ਕਿਲੋਮੀਟਰ ਚੱਲਦੇ ਨੇ ਅਤੇ ਸਾਡੇ ਇੰਡੀਅਨ ਲੋਕ ਐਵਰੇਜ ਕਿਲੋ ਜਾਂ ਡੇਢ ਕਿਲੋਮੀਟਰ ਚੱਲਦੇ ਨੇ। ਘਰੋਂ ਨਿਕਲਦੇ ਆਪਾਂ, ਗੱਡੀ ਗੇਟ 'ਤੇ ਖੜ੍ਹੀ ਹੁੰਦੀ ਹੈ ਅਤੇ ਉੱਥੋਂ ਸੈਲ ਮਾਰੀ, ਦਫ਼ਤਰ ਗਏ, ਬਾਜ਼ਾਰ ਗਏ, ਕਿੰਨਾ ਕੁ ਤੁਰਦੇ ਹਾਂ ਆਪਾਂ। ਸੋ ਇਸ ਕਰਕੇ ਅਜੇ ਔਰਤਾਂ ਤਾਂ ਰਸੋਈ 'ਚ ਕੰਮਕਾਜ ਕਰਦੀਆਂ, ਕਿੰਨਾ ਤੁਰ ਫਿਰ ਲੈਂਦੀਆਂ ਨੇ, ਪਰ ਬਹੁਤੇ ਬੰਦੇ ਬਹੁਤ ਘੱਟ ਤੁਰਦੇ ਨੇ। ਕੋਹ ਨਾ ਚੱਲੀ ਤੇ ਬਾਬਾ ਤਿਹਾਈ, ਹੈ ਨਾ। ਕਈ ਵਾਰੀ ਅਸੀਂ ਤੁਰ ਕੇ ਆਉਂਦੇ ਹੁੰਦੇ ਹਾਂ, ਉੱਥੇ ਵੀ ਸਹਾਰਾ ਭਾਲਦੇ ਹਾਂ, ਕੋਈ ਸਕੂਟਰ 'ਤੇ ਹੀ ਬਿਠਾ ਲਏ, ਉੱਥੇ ਹੱਥ ਦੇਈ ਜਾਂਦੇ ਹਾਂ ਖੜ੍ਹੇ। ਸੋ ਇਸ ਕਰਕੇ ਜ਼ਿੰਦਗੀ 'ਚ ਤੋਰਾ ਫੇਰਾ ਬਹੁਤ ਜ਼ਰੂਰੀ ਹੈ। ਸੋ ਤੋਰੇ ਫੇਰੇ ਤੋਂ ਮੈਨੂੰ ਚੇਤੇ ਆਇਆ, ਅੱਜ ਬਾਈ ਜੀ ਹਰਬੰਸ ਸਿੰਘ ਸਿੱਧੂ ਹੋਰਾਂ ਦੀ ਧਿਆਣੀ ਦੀ ਸ਼ਾਦੀ ਵੀ ਸੀ। ਸਿਹਤ ਨਸਾਜ ਆ, ਸੋ ਇਸ ਕਰਕੇ ਹਾਜ਼ਰ ਨਹੀਂ ਹੋ ਸਕਾਂਗੇ। ਸੋ ਮੁਬਾਰਕਾਂ ਸਿੱਧੂ ਪਰਿਵਾਰ ਨੂੰ, ਧੀ ਰਾਣੀ ਨੂੰ, ਖੁਸ਼ ਰਵੇ, ਬਹੁਤ ਬਹੁਤ ਮੁਬਾਰਕ। ਦਿਹਾੜਾ ਉਹਨਾਂ ਦੀ ਸ਼ਾਦੀ ਦਾ ਅੱਜ, ਕੱਲ੍ਹ ਕੱਲ੍ਹ ਹੈ ਮੇਰਾ ਖਿਆਲ ਆ। ਅਤੇ ਆਪਣੇ ਨਾਲ ਇੱਕ ਕਾਲਰ ਜੁੜੇ ਨੇ। ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਮੈਂ ਜੀ ਗਗਨਦੀਪ ਬੋਲ ਰਿਹਾ ਮੈਲਬਨ ਤੋਂ। ਮੈਂ ਤੇ ਆਪਣੇ ਜਗਤਾਰ ਸਿੰਘ ਜੀ ਤੁਹਾਨੂੰ ਕਰਦੇ ਹੁੰਦੇ ਆ ਫੋਨ, ਅਸੀਂ ਗੁਆਂਢੀ ਹਾਂ।
ਹਾਂਜੀ, ਅੱਛਾ ਕੰਗ ਸਾਹਿਬ, ਹਾਂ ਠੀਕ ਹੈ
ਹਾਂਜੀ ਹਾਂਜੀ ਹਾਂਜੀ। ਮੈਂ ਸਿਰਫ ਇਹ ਕਹਿਣਾ ਸੀਗਾ ਜੀ ਕਿ ਮੈਂ ਮੈਂ ਦਸੰਬਰ 'ਚ ਇੰਡੀਆ ਆਇਆ ਸੀ।
ਜੀ ਬਾਈ ਜੀ।
ਮੈਂ ਇੱਕ ਦੇਖਿਆ ਕਿ ਆਪਣੇ ਹਰ ਬੰਦਾ ਕਹਿੰਦਾ ਵੀ ਮੇਰੇ ਰਾਈਟਸ ਨੇ, ਮੇਰੇ ਰਾਈਟਸ ਨੇ, ਜਿਵੇਂ ਕਿਸਾਨ ਯੂਨੀਅਨ ਹੈ ਜਾਂ ਹੋਰ ਹੈ, ਸੜਕਾਂ ਜਾਮ ਕਰ ਲੈਂਦੇ ਨੇ, ਤੇ ਬਟ ਜਿਹੜੀ ਇੱਕ ਆਮ ਜਨਤਾ ਹੈ ਉਹਦੇ ਰਾਈਟਸ ਕਿੱਥੇ ਜਾਂਦੇ ਨੇ ਉਸ ਟਾਈਮ?
ਜੀ। ਹੂੰ ਹੂੰ
ਕਿਉਂਕਿ ਮੈਂ ਆਪਦੀ ਦੱਸ ਰਿਹਾ ਕਿ ਮੈਂ ਇੱਕ ਮਹੀਨੇ ਲਈ ਆਇਆ ਸੀ।
ਹਾਂ
ਅਸੀਂ ਬਰਨਾ ਅਹ ਆਪਣੇ ਅੜੀਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਉੱਥੋਂ ਮਾਨਸਾ ਜਾਣਾ ਸੀ।
ਹੂੰ ਹੂੰ
ਇੱਕ ਤਾਂ ਸਾਡੇ ਲਈ ਟਾਈਮ ਥੋੜਾ ਸੀ, ਮਾਨਸਾ ਜਾਂਦੇ ਹੋਏ ਰਾਹ ਦੇ ਵਿੱਚ ਕਿਸਾਨ ਯੂਨੀਅਨ ਨੇ ਜਾਮ ਲਾ ਰੱਖਿਆ ਸੀ।
ਹੂੰ
ਸਾਨੂੰ ਪੁਲਿਸ ਨੇ ਪਿੰਡਾਂ 'ਚ ਮੋੜਤਾ, ਨਾ ਤਾਂ ਸਾਨੂੰ ਰਾਹ ਪਤਾ ਹਨਾ, ਕਿਉਂਕਿ ਨਹੀਂ ਆਪਾਂ ਨੂੰ ਪਤਾ ਹੁੰਦੇ ਸਾਰੇ ਏਰੀਏ ਦੇ, ਕਿਉਂਕਿ ਬੇਸਿਕਲੀ ਮੈਂ ਸੰਗਰੂਰ ਨੂੰ ਬਿਲੋਂਗ ਕਰਦਾ, ਬਟ ਵੀ ਉਸ ਟਾਈਮ ਆਮ ਜਨਤਾ ਦੇ ਰਾਈਟਸ ਕਿੱਥੇ ਜਾਂਦੇ ਨੇ?
ਹੂੰ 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 ਹਾਂ ਦੇਖੋ।
ਇਹ ਮਤਲਬ ਇਹ ਚੀਜ਼ ਪਹਿਲਾਂ ਸੋਚਣ ਵਾਲੀ ਚਾਹੀਦੀ ਹੈ ਵੀ ਹੁਣ ਤਾਂ ਮਤਲਬ ਡੇਲੀ ਦੀ ਆਪਣੇ ਦਾ ਸਟ੍ਰਾਈਕਾਂ ਨੇ। ਦੇਖੋ, ਕੁਛ ਕਦੇ ਕਿਸੇ ਨੂੰ ਜ਼ਰੂਰਤ ਹੈ, ਕੋਈ ਲੋੜ ਹੈ। ਜਦੋਂ ਛੋਟੇ ਹੁੰਦੇ ਸੀ ਸੁਣਦੇ ਹੁੰਦੇ ਵੀ ਅੱਜ ਸਟ੍ਰਾਈਕ ਹੈ, ਚਲੋ ਮਹੀਨੇ ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਪਰ ਐਟ the moment ਤਾਂ ਜੀ ਇੱਕ ਉਧਰ ਇੱਕ ਵਾਰ ਅਸੀਂ ਪਟਿਆਲੇ ਤੋਂ ਸੰਗਰੂਰ ਜਾ, ਸੌਰੀ, ਚੰਡੀਗੜ੍ਹ ਤੋਂ ਸੰਗਰੂਰ ਜਾ ਰਹੇ ਹਾਂ, ਪਟਿਆਲਾ ਟੱਪ ਕੇ ਜਿੱਥੇ ਤੁਹਾਡੇ ਨਵੀਂ ਰੋਡ ਬਣੀਆਂ ਨੇ ਨਾ ਹੁਣ, ਪਹਿਲਾਂ ਤਾਂ ਸਿੱਧਾ ਹੀ ਹੁੰਦਾ ਸੀਗਾ, ਹੁਣ ਬਾਈਪਾਸ 'ਚ ਬਣ ਗਏ, ਤੇ ਉਦੋਂ ਅੱਗੇ ਫੇਰ ਕਿਸਾਨ ਯੂਨੀਅਨ ਦਾ ਜਾਮ।
ਹੂੰ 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 ਹੂੰ
ਮਤਲਬ ਵੀ ਮਹੀਨੇ ਦੇ ਵਿੱਚ ਚਾਰ ਪੰਜ ਵਾਰ ਅਸੀਂ ਇਹੋ ਜਿਹਾ ਫਸੇ।
ਹੂੰ ਹੂੰ
ਕੋਈ ਆਮ ਜਨਤਾ ਦੇ ਰਾਈਟਸ ਵੀ ਹੈਗੇ ਨੇ ਆਪਣੇ ਪੰਜਾਬ 'ਚ ਕਿ ਨਹੀਂ, ਇਹ ਇੱਕ ਸੋਚਣ ਦੀ ਲੋੜ ਹੈ।
ਹੂੰ thank you, ਮਿਹਰਬਾਨੀ ਗਗਨ ਜੀ, thank you, ਸਤਿ ਸ਼੍ਰੀ ਅਕਾਲ।
Thank.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਗਨ ਜੀ। ਗੱਲ ਤੁਹਾਡੀ ਦੇਖੋ ਦਰੁਸਤ ਹੈ, ਜਿਹੜੇ ਰੋਜ਼ਮੱਰਾ ਆਉਣ ਜਾਣ ਵਾਲੇ ਨੇ ਦਿੱਕਤ ਤਾਂ ਉਹਨਾਂ ਨੂੰ ਹੁੰਦੀ ਹੈ, ਪਰ ਕਿਉਂਕਿ ਜਿਵੇਂ ਇਲੈਕਸ਼ਨ ਈਅਰ ਹੈ, ਬਿਨਾਂ ਰੋਏ ਮਾਂ ਨਹੀਂ ਦੁੱਧ ਦਿੰਦੀ, ਸਾਡੀ ਇਹ ਫਿਤਰਤ ਹੋ ਚੁੱਕੀ ਹੈ। ਉੱਥੇ ਕਿਤੇ ਨਾ ਕਿਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦੀ ਵੀ ਮਜਬੂਰੀ ਹੋ ਗਈ ਹੈ, ਕਿਉਂਕਿ ਸਰਕਾਰਾਂ ਕਤਿੱਤੀ ਨੇ ਅਤੇ ਉਹ ਵੀ ਕਹਿੰਦੇ ਆ ਕਿ ਬਿਨਾਂ ਰੋਏ ਮਾਂ ਨਹੀਂ ਨਾ ਦੁੱਧ ਦਿੰਦੀ, ਸਾਡੀ ਇਹ ਫਿਤਰਤ ਹੈ। ਮਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ ਕਿ ਦੁੱਧ ਦੇਣਾ ਵੀ ਉਹਦੀ ਜ਼ਿੰਮੇਵਾਰੀ ਹੈ, ਸੋ ਬੱਚੇ ਨੂੰ ਰੋਣਾ ਪੈਂਦਾ, ਉਹਦੇ 'ਚ ਆਮ ਲੋਕਾਂ ਨੂੰ ਦਿੱਕਤ ਆਉਂਦੀ। ਇਸ ਕਰਕੇ ਕਹਿੰਦੇ ਉਹਨਾਂ ਕਿ ਪ੍ਰਦਰਸ਼ਨ ਸਾਈਡ ਸਾਈਡ 'ਤੇ ਹੋਵੇ, ਪਰ ਜਿੰਨੀ ਦੇਰ ਗੱਲ ਇਹ ਹੈ ਨਾ ਕਿ ਸਿਆਸਤਦਾਨ ਦੇ ਕਲੇਜੇ ਨੂੰ ਹੱਥ ਨਹੀਂ ਪੈਂਦਾ ਅਤੇ ਉਨੀ ਦੇਰ ਸਿਆਸਤਦਾਨ ਪਰਵਾਹ ਨਹੀਂ ਕੋਈ ਕਰਦਾ। ਅਗਲਾ ਕਹਿੰਦਾ ਕਰੀ ਜੋ ਮੁਜ਼ਾਹਰਾ, ਮੈਨੂੰ ਕੀ ਹੈ। ਸੋ ਇਹ ਵੀ ਕਾਰਨ ਹੈ, ਕਿਉਂਕਿ ਜਦੋਂ ਜਾਮ ਲੱਗਦਾ, ਅਸਤ ਵਿਵਸਥਾ ਹੁੰਦੀ ਹੈ ਅਤੇ ਫਿਰ ਸਰਕਾਰਾਂ ਦੇ ਕੰਨ 'ਤੇ ਜੂੰ ਸਰਕਦੀ ਹੈ, ਹਾਲਾਤ ਇਹ ਵੀ ਨੇ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ ਅਤੇ ਇਸ YouTube ਦਾ ਲਿੰਕ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਮੰਗਵਾ ਸਕਦੇ ਹੋ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰੀ ਜਾ ਸਕਦੀ ਹੈ।